ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਪਸ਼ੂਆਂ ਦੇ ਵਿੱਚ ਜਿਹੜੀ ਬਿਮਾਰੀ ਚੱਲ ਰਹੀ ਹੈ ਮੂੰਹ ਤੇ ਖੁਰ ਦੀ, ਉਹ ਬਿਮਾਰੀ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਏਰੀਏ ਦੇ ਵਿੱਚ ਫੈਲੀ ਹੋਈ ਹੈ। ਤੇ ਇਹ ਬਿਮਾਰੀ ਨਾਲ ਹਰ ਇੱਕ ਘਰ ਦੇ ਵਿੱਚ ਇੱਕ ਜਾਂ ਦੋ ਪਸ਼ੂ ਆ ਜਿਹੜੇ ਉਹ ਇਸ ਬਿਮਾਰੀ ਨਾਲ ਗ੍ਰਸਤ ਹੈ। ਤੇ ਇਸ ਬਿਮਾਰੀ ਦਾ ਇੰਨਾ ਭੈੜਾ ਇਫੈਕਟ ਪੈਂਦਾ ਪਸ਼ੂ 'ਤੇ ਵੀ ਪਸ਼ੂ ਪੱਠੇ ਵੀ ਨਹੀਂ ਖਾ ਸਕਦਾ, ਤੁਰ ਵੀ ਨਹੀਂ ਸਕਦਾ। ਤੇ ਲਗਭਗ ਆਪਣੀ ਮੱਝ ਹੈ, ਇਸ ਨੂੰ ਲਗਭਗ ਅੱਜ ਤਕਰੀਬਨ 5 ਤੋਂ 6 ਦਿਨ ਹੋ ਗਏ ਆ ਤੇ ਇੰਨਾ ਬੁਰਾ ਹਾਲ ਹੈ ਇਹਦਾ ਵੀ ਨਾਲੇ ਡਾਕਟਰੀ ਇਲਾਜ ਚੱਲ ਰਿਹਾ ਇਹਦਾ। ਤੇ ਪਹਿਲਾਂ ਤਾਂ ਇਹਨੇ ਥੋੜ੍ਹੇ ਥੋੜ੍ਹੇ ਪੱਠੇ ਖਾਣੇ ਛੱਡੇ ਤੇ ਫੇਰ ਕੀ ਨਾਂ ਲੈਂਦੇ ਆ, ਹੌਲੀ ਹੌਲੀ ਬਿਲਕੁਲ ਪੱਠੇ ਖਾਣੇ ਬੰਦ ਕਰਤੇ ਨੇ। ਉਸ ਤੋਂ ਬਾਅਦ ਇਹਦਾ ਪੱਠੇ ਜਦੋਂ ਖਾਣੇ ਬੰਦ ਕਰਤੇ ਤੇ ਪਹਿਲਾਂ ਇਹਦੇ ਮੂੰਹ 'ਤੇ ਅਟੈਕ ਹੋਇਆ, ਫਿਰ ਪੈਰਾਂ 'ਤੇ, ਤੇ ਹੁਣ ਆਹ ਦੇਖੋ ਇਹਦੇ ਥਣਾਂ 'ਤੇ ਵੀ ਅਟੈਕ ਇੰਨਾ ਜ਼ਿਆਦਾ ਹੋ ਚੁੱਕਿਆ ਵੀ ਥਣ ਪੂਰੀ ਤਰ੍ਹਾਂ ਐਨ ਸੁੱਜ ਚੁੱਕੇ ਆ। ਤੇ ਹੁਣ ਥਣ ਜਿਵੇਂ ਆਪਣੇ ਹੱਥ 'ਤੇ ਕੋਈ ਫਾਲਾ ਹੋ ਜਾਂਦਾ, ਉਸ ਤਰ੍ਹਾਂ ਫਾਲੇ ਬਣ ਬਣ ਕੇ ਇਹਦੇ ਵੱਡੇ ਵੱਡੇ ਤੇ ਉਹ ਫੁੱਟ ਰਿਹਾ ਹੁਣ। ਤੇ ਮੇਰੀ ਹਰ ਇੱਕ ਬੇਲੀ ਮਿੱਤਰ ਨੂੰ ਇਹੀ ਬੇਨਤੀ ਹੈ ਵੀ ਆਪਦੇ ਪਸ਼ੂਆਂ ਦੀ ਥੋੜ੍ਹੀ ਜਿਹੀ ਕੇਅਰ ਕਰੋ। ਤੇ ਇੱਕ ਪੋਟਾਸ਼ੀਅਮ ਜਿਹੜੀ ਆਉਂਦੀ ਹੈ, ਜਿਹਨੂੰ ਲਾਲ ਦਵਾਈ ਕਹਿੰਦੇ ਆ, ਉਹਦੇ ਨਾਲ ਪਸ਼ੂਆਂ ਦੇ ਪੈਰ, ਮੂੰਹ ਧੋਂਦੇ ਰਹੋ ਤੇ ਪਸ਼ੂ ਨੂੰ ਹੋ ਸਕੇ ਤਾਂ ਨਵ੍ਹਾ ਵੀ ਦਿਓ। ਤੇ ਕਿਉਂਕਿ ਇਹਦਾ ਕੋਈ ਪਰਮਾਨੈਂਟਲੀ ਇਲਾਜ ਹੈ ਨਹੀਂ ਗਾ, ਕਿਉਂਕਿ ਸਰਕਾਰ ਗਲ ਘੋਟੂ ਤੇ ਮੂੰਹ ਖੁਰ ਦੇ ਟੀਕੇ ਵੀ ਲਾਉਂਦੀ ਹੁੰਦੀ ਹੈ। ਤੇ ਉਹ ਵੈਕਸੀਨ ਹੈ ਜਿਹੜੀ, ਉਹ ਪ੍ਰੀਵੈਂਟਿਵ ਜੇ ਲਵਾਈ ਜਾਵੇ ਤਾਂ ਕਈ ਵਾਰੀ ਨਹੀਂ ਵੀ ਪਹੁੰਚਦੇ, ਡਾਕਟਰ ਲੇਟ ਪਹੁੰਚਦਾ ਜਾਂ ਕਿਸੇ ਪਸ਼ੂਆਂ ਨੂੰ ਆ ਜਾਂਦੀ ਹੈ ਲਗਭਗ। ਤਾਂ ਮੇਰੀ ਇਹੀ ਬੇਨਤੀ ਹੈ ਵੀ ਆਪਦੇ ਪਸ਼ੂਆਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ। ਜੇ ਤੁਹਾਡੇ ਪਸ਼ੂ ਨੂੰ ਬਿਲਕੁਲ ਮਾਈਨਰ ਜਿਹਾ ਬੁਖਾਰ ਵੀ ਆਉਂਦਾ ਤਾਂ ਤੁਸੀਂ ਚੈੱਕ ਕਰਾਓ, ਪਸ਼ੂ ਨੂੰ ਦਵਾਈ ਦਵਾਓ। ਜੇ ਤੁਹਾਡਾ ਪਸ਼ੂ ਇੱਕ ਟਾਈਮ ਵੀ ਪੱਠੇ ਨਹੀਂ ਖਾਂਦਾ ਤਾਂ ਤੁਸੀਂ ਉਸ ਚੀਜ਼ ਨੂੰ ਸੀਰੀਅਸ ਲਓ, ਕਿਉਂਕਿ ਅਸੀਂ ਇਹ ਪਹਿਲੇ ਦਿਨ ਜਦੋਂ ਇਹਨੇ ਪੱਠੇ ਨਹੀਂ ਖਾਧੇ ਤੇ ਇਹਨੂੰ ਥੋੜ੍ਹਾ ਜਿਹਾ ਬੁਖਾਰ ਆਇਆ, ਮੰਨ ਲਾ ਅੱਧੇ ਪੱਠੇ ਖਾਧੇ ਸੀਗੇ, ਅੱਧੇ ਖਾ ਲਏ ਸੀ, ਅੱਧੇ ਨਹੀਂ ਖਾਧੇ, ਤੇ ਇਹਨੂੰ ਥੋੜ੍ਹਾ ਜਿਹਾ ਬੁਖਾਰ ਆਇਆ ਤੇ ਅਸੀਂ ਆਖਿਆ ਕਿਤੇ ਨੋਰਮਲ ਬੁਖਾਰ ਹੈ। ਅਸੀਂ ਇਹਨੂੰ ਬੁਖਾਰ ਵਾਲੀਆਂ ਗੋਲੀਆਂ ਡਾਕਟਰ ਨੂੰ ਪੁੱਛ ਕੇ ਦੇ ਤੀਆਂ ਤੇ ਕੀ ਨਾਂ ਲੈਂਦੇ ਆ, ਉਹਦੀ ਉਸੇ ਦਿਨ ਹੀ ਜੇ ਇਹਦੇ ਟੀਕੇ ਲੱਗ ਜਾਂਦੇ ਸ਼ਾਇਦ ਇਹਦੇ ਘੱਟ ਅਟੈਕ ਹੁੰਦਾ।
ਅਤੇ ਉਸ ਦਿਨ ਕੀ ਹੋਇਆ ਵੀ ਉਹ ਦੂਸਰੇ ਦਿਨ ਜਦੋਂ ਇਹਨੇ ਪੱਠੇ ਨਾ ਖਾਧੇ, ਅਸੀਂ ਡਾਕਟਰ ਸੱਦਿਆ, ਉਦੋਂ ਨੂੰ ਵਾਇਰਸ ਨੇ ਰਾਤੋਂ ਰਾਤ ਵਾਇਰਸ ਨੇ ਇਹਦੇ 'ਤੇ ਫੁੱਲ ਅਟੈਕ ਕਰਤਾ। ਅਤੇ ਇਸ ਕਰਕੇ ਕੋਈ ਵੀ ਜ਼ਿਮੀਂਦਾਰ ਭਰਾ ਜਿਹੜਾ ਮੇਰੀ ਵੀਡੀਓ ਦੇਖਦਾ ਜਾਂ ਕੋਈ ਵੀ ਪਸ਼ੂ ਪਾਲਕ ਜਿਹਨੇ ਪਸ਼ੂ ਰੱਖੇ ਹੋਏ ਆ, ਕਿਸੇ ਨੇ ਰੱਖੇ ਘਰੇ ਰੱਖੇ ਹੋਏ ਆ, ਜਿਹੜੇ ਡੈਰੀਆਂ ਕੋਲ ਫਾਰਮਾਂ 'ਚ ਰੱਖੇ ਹੋਏ ਆ ਜਾਂ ਜਿਨ੍ਹਾਂ ਨੇ ਮੱਝਾਂ ਰੱਖੀਆਂ ਹੋਈਆਂ, ਉਹਨਾਂ ਨੂੰ ਤਾਂ ਲਗਭਗ ਹਰ ਇੱਕ ਡੈਰੀ ਫਾਰਮ ਵਾਲੇ ਨੂੰ ਪਤਾ ਹੁੰਦਾ, ਉਹ ਆਪਦਾ ਪ੍ਰਬੰਧ ਕਰਕੇ ਰੱਖਦੇ ਆ। ਅਤੇ ਜਿਹੜੇ ਜ਼ਿਮੀਂਦਾਰ ਹੁੰਦੇ ਆ, ਛੋਟੇ ਜ਼ਿਮੀਂਦਾਰ, ਜਿਵੇਂ 5-4 ਪਸ਼ੂ ਰੱਖਦੇ ਆ ਜਾਂ ਆਮ ਘਰਾਂ 'ਚ ਰੱਖਦੇ ਆ, ਵੀ ਥੋੜ੍ਹੇ ਪਸ਼ੂ ਰੱਖਦੇ ਆ, ਉਹਨਾਂ ਨੂੰ ਨੌਲੇਜ ਘੱਟ ਹੁੰਦੀ ਹੈ, ਜਾਣਕਾਰੀ ਘੱਟ ਹੁੰਦੀ ਹੈ, ਜਿਹਦੇ ਕਰਕੇ ਕੀ ਹੁੰਦਾ ਵੀ ਛੋਟਾ ਜ਼ਿਮੀਂਦਾਰ ਨੁਕਸਾਨ ਕਰਾ ਲੈਂਦਾ ਆਪਦਾ ਅਤੇ ਗੌਰ ਨਹੀਂ ਕਰਦਾ। ਇਸ ਲਈ ਜਦੋਂ ਤੁਹਾਡੇ ਪਸ਼ੂ ਨੂੰ ਥੋੜ੍ਹਾ ਜਿਹਾ ਵੀ ਬੁਖਾਰ ਆਵੇ ਜਾਂ ਲੱਗੇ ਵੀ ਅੱਜ ਪੱਠੇ ਘੱਟ ਖਾਧੇ ਆ, ਜਲਦੀ ਤੋਂ ਜਲਦੀ ਡਾਕਟਰ ਸੱਦੋ, ਇਲਾਜ ਕਰਾਓ ਅਤੇ ਫਿਰ ਇਹ 2 ਜਾਂ 3 ਦਿਨਾਂ ਦੇ ਵਿੱਚ ਲਗਭਗ ਪਸ਼ੂ ਠੀਕ ਹੋ ਜਾਂਦਾ। ਜੇ ਇਹ ਵਾਇਰਸ ਦਾ ਅਟੈਕ ਜ਼ਿਆਦਾ ਹੋ ਜੇ, ਫਿਰ ਤੁਹਾਡਾ ਪਸ਼ੂ ਕਈ ਵਾਰੀ ਤਾਂ ਇਹ ਜਾਨਲੇਵਾ ਵੀ ਹੋ ਜਾਂਦਾ ਸਿਸਟਮ, ਅਤੇ ਕਈ ਵਾਰੀ ਇਹ ਪਸ਼ੂ ਨੂੰ ਰਿਕਵਰੀ ਹੋਣ 'ਤੇ 10 ਤੋਂ 15 ਦਿਨ ਵੀ ਲੱਗ ਜਾਂਦੇ ਆ। ਇਸ ਲਈ ਇਹ ਮੱਝ ਨੂੰ ਤਕਰੀਬਨ 6 ਤੋਂ 7, 8 ਦਿਨ ਦੇ ਆਰ ਬਾਰ ਹੋਣ ਵਾਲੇ ਹੈ ਅਤੇ ਫਿਰ ਵੀ ਇਹ ਅੱਜ ਥੋੜ੍ਹੇ ਜਿਹੇ ਪੱਠੇ ਖਾਧੇ ਨੇ, ਮਾਮੂਲੀ ਜਿਹੇ, ਅਤੇ ਲਗਭਗ ਲੇਵੇ ਤੋਂ ਇੰਨੀ ਤੰਗ ਆ, ਇਹ ਬੈਠਿਆ ਨਹੀਂ ਜਾਂਦਾ। ਇਹ ਤੋਂ ਜਦੋਂ ਦੇ ਥੱਲੇ ਬੈਠਦੀ ਹੈ ਤਾਂ ਉਹ ਲੇਵੇ 'ਤੇ ਦਰਦ ਹੁੰਦਾ। ਇਸ ਲਈ ਪਸ਼ੂ ਵੀ ਤੰਗ ਹੁੰਦਾ, ਜ਼ਿਮੀਂਦਾਰ ਨੂੰ ਵੀ ਐਂ ਹੁੰਦਾ ਜਾਂ ਆਪਾਂ ਨੂੰ ਵੀ ਐਂ ਹੁੰਦਾ ਵੀ ਆਪਣਾ ਪਸ਼ੂ ਤੰਗ ਹੈ, ਆਪਾਂ ਨੂੰ ਵੀ ਨਹੀਂ ਰੋਟੀ ਪਾਣੀ ਚੰਗਾ ਲੱਗਦਾ। ਸੋ ਪਸ਼ੂ ਦੀ ਕੇਅਰ ਕਰੋ। ਆਹ ਲਗਭਗ ਬਾਰਿਸ਼ਾਂ ਦੇ ਕਾਰਨ ਇਹ ਵਾਇਰਸ ਜ਼ਿਆਦਾ ਫੈਲਦਾ ਅਤੇ ਮਹੀਨਾ 2 ਮਹੀਨੇ ਆਪਦੇ ਪਸ਼ੂਆਂ ਦੀ ਥੋੜ੍ਹੀ ਜਿਹੀ ਐਕਸਟਰਾ ਕੇਅਰ ਕਰ ਲਓ। ਉਹਨਾਂ ਨੂੰ ਤੜਕੇ ਆਥਣੇ ਉਹਨਾਂ ਨੂੰ ਥੋੜ੍ਹਾ ਜਿਹਾ ਚੈੱਕ ਕਰਦੇ ਰਹੋ ਵੀ ਇਹਨੇ ਪੱਠੇ ਕਿੰਨੇ ਕੁ ਖਾਧੇ ਹੈ। ਨੋਰਮਲ ਜਿਵੇਂ ਆਮ ਦਿਨਾਂ 'ਚ ਇਹਦਾ ਖਾਣਾ ਪਾਣੀ ਚੱਲਦਾ ਹੁੰਦਾ, ਉਵੇਂ ਹੀ ਖਾਈ ਪੀ ਜਾ ਰਿਹਾ ਅਤੇ ਜਾਂ ਫਿਰ ਵੀ ਇਹਨੂੰ ਘੱਟ ਖਾਧੇ ਆ ਪਸ਼ੂ ਨੇ, ਤਾਂ ਤੁਸੀਂ ਚੈੱਕ ਕਰਦੇ ਰਹੋ। ਅਤੇ ਜਾਂ ਥੋੜ੍ਹਾ ਜਿਹਾ ਵੀ ਬੁਖਾਰ ਆਉਂਦਾ ਤਾਂ ਜਲਦੀ ਤੋਂ ਜਲਦੀ ਡਾਕਟਰ ਨੂੰ ਸੱਦੋ ਅਤੇ ਟਰੀਟਮੈਂਟ ਕਰਾਓ ਅਤੇ ਆਪਦਾ ਪਸ਼ੂ ਨੂੰ ਕੇਅਰ ਕਰੋ।
ਸੋ ਧੰਨਵਾਦ ਦੋਸਤੋ, ਅੱਜ ਦੀ ਵੀਡੀਓ 'ਚ ਇੰਨੀ ਹੀ ਜਾਣਕਾਰੀ ਸੀ। ਤੇ ਇੱਕ ਆਪਣੀ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਡੀਅੰਸ ਆਪਣੇ ਚੈਨਲ ਤੇ ਆਉਂਦੀ ਹੈ, ਪਰ ਵੇਖ ਕੇ ਚਲੀ ਜਾਂਦੀ ਹੈ, ਨਾ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਦੀ ਹੈ ਤੇ ਨਾ ਹੀ ਵੀਡੀਓ ਨੂੰ ਸ਼ੇਅਰ ਕਰਦੀ ਹੈ ਤੇ ਨਾ ਹੀ ਲਾਈਕ ਕਰਦੀ ਹੈ। ਸੋ ਆਪਾਂ ਹੌਲੀ ਹੌਲੀ YouTube ਤੇ ਗਰੋ ਕਰ ਰਹੇ ਹਾਂ, ਹੌਲੀ ਹੌਲੀ ਆਪਾਂ ਵਧੀਆ ਕੰਟੈਂਟ ਵੀ ਲੈ ਕੇ ਆਇਆ ਕਰਾਂਗੇ, ਨੌਲੇਜ ਵਾਲੀਆਂ ਵੀਡੀਓ ਵੀ ਲੈ ਕੇ ਆਇਆ ਕਰਾਂਗੇ। ਸੋ ਧੰਨਵਾਦ।